ਹਾਂਜੀ ਸਾਰਿਆਂ ਨੂੰ ਸਾਸਰੀਆ ਕਾਲ ਧਿਆਨ ਦੇਣ ਜੋ ਗੱਲਾਂ ਨੰਬਰ 1 ਲੌਂਗ ਪੇਟ ਦੇ ਕੀੜਿਆਂ ਨੂੰ ਖਤਮ ਕਰ ਦਿੰਦੇ ਹਨ ਨੰਬਰ 2 ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਆੜੂ ਖਾਣ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਲਾਭ ਮਿਲੇਗਾ ਨੰਬਰ 3 ਪੱਕਿਆ ਹੋਇਆ ਕਟਲਖਾਣ ਦੇ ਨਾਲ ਸਰੀਰ ਦਾ ਇਮਿਊਨ ਸਿਸਟਮ ਸਟਰੋਂਗ ਹੁੰਦਾ ਹੈ ਨੰਬਰ 4 ਤਰੇਲੇ ਦਾ ਰਸ ਦਾ ਲੇਪ ਜੇਕਰ ਤੁਸੀਂ ਆਪਣੇ ਸਿਰ ਤੇ ਲਗਾਉਂਦੇ ਹੋ ਤਉ ਉਸ ਦੇ ਨਾਲ ਸਿਰਦਰਦ ਤੋਂ ਆਰਾਮ ਮਿਲੇਗਾ ਨੰਬਰ 5 ਜਿਨ੍ਹਾਂ ਦੇ ਸਰੀਰ ਦੇ ਅੰਦਰ ਪਥਰੀਆਂ ਹਨ ਉਸ ਦੇ ਲਈ ਨਿੰਬੂ ਪਾਣੀ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ ਨੰਬਰ 6 ਸੀਤਾਪਲਖਾਨ ਦੇ ਨਾਲ ਤੁਹਾਨੂੰ ਘਬਰਾਹਟ ਅਤੇ ਬੇਚੈਨੀ ਤੋਂ ਆਰਾਮ ਮਿਲੇਗਾ ਨੰਬਰ 7 ਨਮਕ ਦਾ ਸੇਵਨ ਕਰਨ ਦੇ ਨਾਲ ਤੁਹਾਡੇ ਮਸੂੜੇ ਅਤੇ ਦੰਦ ਕਾਫੀ ਜ਼ਿਆਦਾ ਵਧੀਆ ਰਹਿੰਦੇ ਹਨ ਨੰਬਰ 8 ਗਾਜਰ ਦੰਦਾਂ ਅਤੇ ਮਸੂੜਿਆਂ ਨੂੰ ਹੈਲਥੀ ਰੱਖਣ ਦੇ ਵਿੱਚ ਮਦਦ ਕਰਦੀ ਹੈ ਨੰਬਰ 9 ਹਲਦੀ ਦਾ ਸੇਵਨ ਕਰਨ ਨਾਲ ਲੀਵਰ ਨੂੰ ਵਧੀਆ ਰੱਖਿਆ ਜਾ ਸਕਦਾ ਹੈ ਧੰਨਵਾਦ